ਘਟਨਾ ਜੀ, ਇਹ ਜੋ ਕਿਸਾਨ ਰੇਸ਼ਮ ਸਿੰਘ ਸਨ of Joginder Singh, ਉਮਰ ਤਕਰੀਬਨ 50 ਸਾਲ, ਇਹ ਲਗਾਤਾਰ ਹੀ ਜਿਉਂ 13 ਫਰਵਰੀ ਦਾ ਸੰਘਰਸ਼ ਸ਼ੁਰੂ ਹੋਇਆ ਵਾ, ਇਹ ਲਗਾਤਾਰ ਸੰਘਰਸ਼ ਦੇ ਵਿੱਚ ਆ ਰਿਹਾ ਸੀ ਤੇ ਇੱਕ ਬਹੁਤ ਛੋਟਾ ਕਿਸਾਨ ਵਾ ਜਿਹਦਾ ਇੱਕੋ ਇੱਕ ਬੇਟਾ ਵਾ ਤੇ ਮਾਤਾ ਇਹਦੀ ਵਿਚਾਰੇ ਦੀ ਅਜੇ ਜਿਹੜੀ ਉਹ ਹੈਗੀ ਆ, ਅਜੇ ਕਹਿਣ ਦਾ ਮਤਲਬ ਉਮਰ ਕੋਈ ਜ਼ਿਆਦਾ ਨਹੀਂ ਸੀ, ਪਰ ਇਹਨੂੰ ਸਦਮਾ ਹੀ ਲੈ ਗਿਆ ਵੀ ਇਹ ਇੰਨਾ ਚਿਰ ਹੋ ਗਿਆ ਸਾਨੂੰ ਸਰਕਾਰ ਨੇ ਸੜਕਾਂ 'ਤੇ ਬਹਾਇਆ ਨੂੰ, ਠੰਡ ਲੰਘ ਗਈ, ਗਰਮੀ ਆ ਗਈ, ਫਿਰ ਠੰਡ ਆ ਗਈ ਅਤੇ ਪਤਾ ਨਹੀਂ ਦਿਲ ਦੇ ਵਿੱਚ ਕੀ ਸੋਚਿਆ ਅਤੇ ਇਸ ਨੇ ਕੋਈ ਜ਼ਹਿਰੀਲੀ ਚੀਜ਼ ਜਿਹੜੀ ਉਹ ਨਿਗਲ ਲਈ, ਜਿਹਦੇ ਨਾਲ ਅਸੀਂ ਤੁਰੰਤ ਜਿਉਂ ਹੀ ਸਾਨੂੰ ਪਤਾ ਲੱਗਾ ਉੱਥੇ ਉਸੇ ਵੇਲੇ ਐਂਬੂਲੈਂਸ ਲੈ ਕੇ ਰਾਜਪੁਰੇ ਆਏ। ਰਾਜਪੁਰੇ ਵਾਲਿਆਂ ਨੇ ਪਟਿਆਲੇ ਰੈਫਰ ਕਰਤਾ ਅਤੇ ਇੱਥੇ ਆਉਣ 'ਤੇ ਹੁਣ ਉਹ ਮ੍ਰਿਤਕ ਜਿਹੜਾ ਐਲਾਨ ਦਿੱਤਾ ਗਿਆ ਵਾ। ਅਤੇ ਸਾਡਾ ਕਹਿਣਾ ਵੀ ਵੇਖੋ ਸਰਕਾਰਾਂ ਕਿੰਨਾ ਸਾਡੇ ਟੈਸਟ ਲੈ ਰਹੀਆਂ, ਕਿੰਨੇ ਸਾਨੂੰ ਪਰਖ ਰਹੀਆਂ ਅਤੇ ਕਿੰਨਾ ਚਿਰ ਹੋਰ ਪਰਖਣਗੀਆਂ, ਕਿਉਂਕਿ ਉਧਰ ਡੱਲੇਵਾਲ ਸਾਹਿਬ ਬੈਠੇ ਹੋਏ ਆ, ਉਹ ਆਮ ਲੋਕ ਜਿਹੜੇ ਨਹੀਂ ਸਹਾਰ ਰਹੇ ਵੀ ਵੇਖੋ ਅੰਨਦਾਤਾ ਅੱਜ ਭੁੱਖਾ ਰਹਿ ਰਿਹਾ ਵਾ, ਉਹ ਲੋਕਾਂ ਵਾਸਤੇ ਮਰਨ ਨੂੰ ਤਿਆਰ ਆ, ਪਰ ਸਰਕਾਰ ਸਾਡੀ ਜਿਹੜੀ ਉਹਦੇ ਕੰਨ 'ਤੇ ਜੂੰ ਨਹੀਂ ਸਰਕਣ ਡਈ। 750 ਸ਼ਹੀਦੀ ਜਿਹੜੀ ਦਿੱਲੀ 'ਚ ਦੇ ਕੇ ਆਏ ਆ ਅਤੇ 26-27 ਇੱਥੇ ਸ਼ਹੀਦੀਆਂ ਹੋਈਆਂ ਅਤੇ ਹਜ਼ਾਰਾਂ ਨਾਲ ਕਿਸਾਨ ਜਿਹੜੇ ਸਾਡੇ ਨਾਲ ਫੱਟੜ ਕੀਤੇ ਆ, ਕਿਸੇ ਦੀ ਅੱਖ ਗਈ ਆ, ਕਿਸੇ ਦੀ ਬਾਂਹ ਗਈ ਆ, ਕਈ ਲੱਤਾਂ ਤੋਂ ਆਰੀ ਹੋਏ ਆ। ਅਤੇ ਇਹੋ ਜਿਹੀਆਂ ਹਰਕਤਾਂ ਸਰਕਾਰ ਨੂੰ ਬਾਜ ਆਉਣਾ ਚਾਹੀਦਾ, ਕਿਉਂਕਿ ਇਹ ਭਾਰਤ ਵਰਸ਼ ਦੇ ਲੋਕ ਆ, ਦਿੱਲੀ ਦੀ ਰਾਜਧਾਨੀ 'ਚ ਜਾਣਾ ਚਾਹੁੰਦੇ ਆ, ਨਾ ਤਾਂ ਉੱਥੇ ਜਾਣ ਦਿੱਤਾ ਜਾ ਰਿਹਾ ਅਤੇ ਨਾ ਜਿਹੜੀਆਂ ਮੋਦੀ ਸਰਕਾਰ ਨੇ 21 ਵਾਲੀਆਂ ਮੰਗਾਂ ਮੰਨੀਆਂ ਸੀ, ਆਪ ਉਹਨੇ ਲਿਖਤ 'ਚ ਦਿੱਤਾ ਵੀ ਇਹ ਲਾਗੂ ਕਰੂੰਗਾ, ਉਹ ਲਾਗੂ ਨਹੀਂ ਕਰ ਰਿਹਾ। ਇਸ ਕਰਕੇ ਕਿਸਾਨਾਂ 'ਚ ਬਹੁਤ ਵੱਡਾ ਰੋਸ ਵਾ ਅਤੇ ਬਹੁਤ ਮੰਦਭਾਗਾ ਹੋਇਆ। ਇੱਕ ਹੀ ਉਹਦਾ ਬੇਟਾ ਵਾ ਅਤੇ ਛੋਟਾ ਜਿਹਾ ਕਿਸਾਨ ਆ, ਲਾ ਲਓ ਤੁਸੀਂ ਵੀ ਕੋਈ ਜ਼ਮੀਨ ਵੀ ਜ਼ਿਆਦਾ ਨਹੀਂ, ਕਿੱਲਾ ਡੇਢ ਕਿੱਲਾ ਉਹਦੀ ਜ਼ਮੀਨ ਆ, ਪਰ ਜ਼ਮੀਨ ਵਾਲੇ ਲੋਕ ਇੱਥੇ ਆ ਰਹੇ ਆ ਅਤੇ ਬੜੀ ਚੜ੍ਹਦੀ ਕਲਾ ਵਾਲਾ ਸਿੰਘ ਸੀ ਔਰ ਹਮੇਸ਼ਾ ਹੀ ਉਹ ਸੰਘਰਸ਼ ਦੇ ਨਾਲ, ਚਾਹੇ ਉਹ ਪੰਜਾਬ 'ਚ ਕਿਤੇ ਵੀ ਹੋਵੇ, ਚਾਹੇ ਤਰਨਤਾਰਨ ਜ਼ਿਲ੍ਹੇ 'ਚ ਹੋਵੇ, ਚਾਹੇ ਹੁਣ ਇੱਥੇ ਸ਼ੰਭੂ ਮੋਰਚੇ ਚੱਲ ਰਿਹਾ, ਖਨੌਰੀ ਚੱਲ ਰਿਹਾ, ਹਮੇਸ਼ਾ ਸਰਗਰਮ ਸਾਡਾ ਆਗੂ ਸੀ ਅਤੇ ਬਹੁਤ ਮੰਦਭਾਗਾ ਹੋਇਆ ਵਾ। ਪਰ ਮੈਂ ਤਾਂ ਆਖੂੰਗਾ ਸਰਕਾਰਾਂ ਜ਼ਿੰਮੇਵਾਰ ਇਹਨਾਂ ਜੋ ਘਟਨਾਵਾਂ ਹੋ ਰਹੀਆਂ, ਸਰਕਾਰਾਂ ਬਿਲਕੁਲ ਹੀ ਕੁੰਭ ਦੀ ਨੀਂਦ ਸੁੱਤੀਆਂ ਹੋਈਆਂ ਵਾ, ਉਹਨਾਂ ਨੂੰ ਜਾਗਣਾ ਚਾਹੀਦਾ।
ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਆਗੂ ਹਾਂ ਅਤੇ ਸਾਡਾ ਮੈਂਬਰ ਸੀਗਾ। ਤਰਜੀਹ ਤੋਂ ਉਹਨਾਂ ਮਿਲਦੇ ਨੇ, ਸਵੇਰੇ ਵੀ ਮਿਲ ਕੇ ਆਏ 9:15 ਵਜੇ ਵੀ ਠਾ ਕੇ ਆਏ, ਚਾਹ ਪਾਣੀ ਉਹਨਾਂ ਪੀਤਾ ਹੈ। ਉਹਨਾਂ ਆਖਿਆ ਇਸ਼ਨਾਨ ਪਾਣੀ ਕਰੋ ਅਤੇ ਆਪਣੀ ਡਿਊਟੀ 'ਤੇ ਜਾਣਾ ਹੈ, ਅਤੇ ਉਹਨਾਂ ਠੀਕ ਚੱਲਾਂਗੇ। ਚਾਹ ਲੈਣ ਗਿਆ ਇੱਕ ਜਣਾ, ਮਗਰੋਂ ਉਹਨੇ ਸਲਫਾਜ਼ ਦੀਆਂ ਗੋਲੀਆਂ ਖਾ ਲਈਆਂ ਏ ਅਤੇ ਬਾਅਦ 'ਚ ਸਾਨੂੰ ਲੱਗਾ ਪਤਾ 5-7 ਮਿੰਟਾਂ ਬਾਅਦ ਉੱਥੇ ਲੈ ਕੇ ਅਸੀਂ ਰਾਜਪੁਰੇ ਆ ਗਏ ਹਾਂ। ਉੱਥੇ ਸਟੇਟਮੈਂਟ ਥੋੜ੍ਹੇ ਬਾਅਦ ਕੀਤਾ ਉਹਨਾਂ ਨੇ ਅਤੇ ਗੱਡੀ 'ਚ ਸਾਨੂੰ ਦੇ ਕੇ ਐਂਬੂਲੈਂਸ 'ਤੇ ਇੱਥੇ ਰਜਿੰਦਰਾ ਹਸਪਤਾਲ ਭੇਜਤਾ ਏ ਅਤੇ ਉੱਥੇ ਆਉਂਦਿਆਂ ਹੀ ਉਹਦੀ ਮੌਤ ਹੋ ਗਈ ਆ। ਇਹਦੀਆਂ ਦੋਸ਼ੀ ਸਰਕਾਰਾਂ ਨੇ, ਮੋਦੀ ਸਰਕਾਰ, ਕਿਉਂ ਲੰਮੀਆਂ ਚਿਰ ਤੋਂ ਅਸੀਂ ਬੈਠੇ ਮੰਗਾਂ ਮਨਾਉਣ ਵਾਸਤੇ ਅਤੇ ਸਾਨੂੰ ਕਿਸੇ ਗੱਲ ਵਿੱਚ ਨਿਆਂ ਨਹੀਂ ਦੇ ਰਹੇ।
ਕਿੰਨੇ ਕਿਸਾਨ ਸਾਡੇ ਸ਼ਹੀਦ ਹੋ ਗਏ ਨੇ ਰਸਤੇ ਵਿੱਚ ਆਉਂਦਿਆਂ, ਦਿੱਲੀ ਬੈਠਿਆਂ ਹੋ ਗਏ ਆ। ਥੋੜ੍ਹੇ ਦਿਨਾਂ ਸਾਡੀਆਂ ਤਿੰਨ ਬੀਬੀਆਂ ਉਹ ਵੀ ਰਸਤੇ ਵਿੱਚ ਸ਼ਹੀਦ ਹੋ ਗਈਆਂ, 32 ਕਿਸਾਨ ਜਥੇਬੰਦੀਆਂ ਕਿਸਾਨ ਜ਼ਖਮੀ ਹੋ ਗਏ ਆ। ਸੋ ਇਹਨਾਂ ਦੇ ਦੋਸ਼ੀ ਜਿਹੜੀ ਮੋਦੀ ਸਰਕਾਰ ਆ, ਇਹ ਆ।
ਤੇ ਕਿੰਨੇ ਵਜੇ ਦੀ ਘਟਨਾ ਜਦੋਂ ਉਹਨਾਂ ਨੇ ਸਲਫਾਜ਼
ਇਹ 9:30 ਵਜੇ ਦੀ ਘਟਨਾ ਜੀ।
ਤੁਹਾਨੂੰ ਕਦੋਂ ਪਤਾ ਲੱਗਿਆ ਇਹ?
ਸਾਨੂੰ ਉਸੇ ਵੇਲੇ 5 ਮਿੰਟ ਤੋਂ ਪਹਿਲਾਂ ਲੱਗ ਗਿਆ ਪਤਾ ਜੀ।
ਤਰਨਤਾਰਨ ਜ਼ਿਲ੍ਹੇ ਤੋਂ ਸੀਗਾ। ਇਹ ਆਪਣਾ ਸੰਘਰਸ਼ ਕਮੇਟੀ ਦੇ ਸੀਗੇ ਮੈਂਬਰ ਅਤੇ ਇਹ ਆਪਣੀ ਡਿਊਟੀ 'ਤੇ ਆਏ ਹੋਏ ਸੀਗੇ, ਜੋ ਉਹਨਾਂ ਦੀ ਡਿਊਟੀਆਂ 20-20 ਦਿਨਾਂ ਬਾਅਦ ਬਦਲ ਬਦਲ ਕੇ ਆਉਂਦੀਆਂ ਨੇ, ਉਸ ਉੱਤੇ ਡਿਊਟੀ 'ਤੇ ਇਹਨਾਂ ਦਾ ਉਹ ਸੀਗਾ, ਆਏ ਹੋਏ ਸੀਗੇ। ਅਤੇ ਅੱਜ ਇੱਕ ਦੇਖੋ, ਇੱਕ ਸਰਕਾਰ ਦੀਆਂ, ਮੋਦੀ ਸਾਹਿਬ ਦੀ ਗਲਤ ਨੀਤੀਆਂ ਦੇ ਕਾਰਨ ਇੱਕ ਅੱਜ ਕਿਸਾਨ ਨੂੰ ਫੇਰ ਆਪਣੀ ਜਾਨ ਦੇਣ ਦਾ ਉਹ ਹੋਇਆ। ਬੜੀ ਮਾੜੀ ਗੱਲ ਹੈ। ਜੇ ਸਰਕਾਰ ਦੀਆਂ ਗਲਤ ਨੀਤੀਆਂ ਨਹੀਂ ਹੁੰਦੀਆਂ ਤਾਂ ਹੋ ਸਕਦਾ ਇਹ ਕਿਸਾਨ ਦੀ ਜਾਨ ਨਾ ਜਾਂਦੀ, ਤਾਂ ਇਹ ਇਸ ਤਰ੍ਹਾਂ ਦਾ ਕਦਮ ਨਾ ਚੱਕਦੇ। ਹੁਣ ਤੁਸੀਂ ਦੇਖੋ ਤਾਂ ਡੱਲੇਵਾਲ ਸਾਹਿਬ ਵੀ ਡੇਢ ਮਹੀਨੇ ਦੇ ਕਰੀਬ ਹੋ ਗਿਆ ਅਤੇ ਉਹਨਾਂ ਦੀ ਸੈਂਟਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੰਨ 'ਤੇ ਜੂੰ ਨਹੀਂ ਸਰਕੀ ਕੋਈ ਗੱਲਬਾਤ ਕਰਨ ਲਈ ਕਿਸਾਨਾਂ ਲਈ। ਅਸਲ ਕਿਸਾਨ ਵੀ ਯਾਰ ਇਸੀ ਦੇਸ਼ ਦੇ ਨੇ, ਉਹ ਕਿਹੜਾ ਕੋਈ ਹੋਰ ਗ੍ਰਹਿ ਤੋਂ ਆਏ ਨੇ ਵੀ ਜਿਹੜੇ ਉਹਨਾਂ ਨਾਲ ਗੱਲ ਨਹੀਂ ਕਰਨੀ, ਇਸੀ ਦੇਸ਼ ਦੇ ਨੇ। ਘੱਟੋ ਘੱਟ ਵੀ ਸਾਲ ਦੇ ਕਰੀਬ ਹੋ ਗਿਆ, 11 ਮਹੀਨੇ ਹੋ ਗਏ ਨੇ ਜਿਹੜੇ Shambhu Border 'ਤੇ ਯਾਰ ਖਨੌਰੀ ਵਿੱਚ ਧਰਨਾ ਚੱਲ ਰਿਹਾ। ਪਿੱਛੇ ਵੀ ਜਦੋਂ 13 ਫਰਵਰੀ ਨੂੰ ਇੰਨਾ ਅੱਤਿਆਚਾਰ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਫਿਰ 6 ਦਸੰਬਰ ਨੂੰ ਅਤੇ 8 ਤੇ 14 ਨੂੰ ਇੰਨਾ, ਉਸ ਟਾਈਮ ਵੀ ਇੱਕ ਕਿਸਾਨ ਨੇ ਇਹਨਾਂ ਗਲਤ ਨੀਤੀਆਂ ਦੇ ਕਾਰਨ ਇੱਕ ਮਾੜਾ ਕਦਮ ਚੱਕਿਆ ਸੀਗਾ, ਜਿਹਦੀ ਪਿੱਛੇ ਜਾਨ ਵੀ ਚਲੀ ਗਈ ਸੀਗੀ। ਬੜੀ ਮਾੜੀ ਗੱਲ ਹੈ ਜਦੋਂ ਉਹ ਕਿਸਾਨਾਂ ਨਾਲ ਤਾਂ ਉੱਥੇ ਗੱਲ ਕਰਦੇ ਆ, ਉਹ ਸਾਨੂੰ ਇਹ ਸਮਝ ਨਹੀਂ ਆਉਂਦੀ। ਮੋਦੀ ਸਾਹਿਬ ਵੀ ਕਹਿ ਦਿੰਦੇ ਆ ਅਤੇ ਖੇਤੀ ਮੰਤਰੀ ਚੌਹਾਨ ਵੀ ਕਹਿੰਦੇ ਵੀ ਹਾਂ ਸਾਡੀ ਕਿਸਾਨਾਂ ਨਾਲ ਗੱਲ ਚੱਲ ਰਹੀ। ਸਾਨੂੰ ਤਾਂ ਇਹ ਸਮਝ ਨਹੀਂ ਕਿਸਾਨ ਕਿਹੜਿਆਂ ਨਾਲ ਗੱਲ ਚੱਲ ਰਹੀ ਹੈ। ਕਿਸਾਨ ਤਾਂ ਖਨੌਰੀ ਬਾਰਡਰ 'ਤੇ, Shambhu Border 'ਤੇ ਬੈਠੇ ਨੇ, ਉਹ ਸਾਡੇ ਸਮਝ ਦੇ ਬਾਹਰ ਕਿਹੜੇ ਕਿਸਾਨਾਂ ਦੀ ਗੱਲ ਕਰੀ ਜਾਂਦੇ ਆ। ਸਰਕਾਰ ਨੂੰ ਚਾਹੀਦਾ, ਦੇਖੋ ਜਿਹਦਾ ਹੱਲ ਲੱਭਣਾ ਹੀ ਪੈਣਾ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ। ਅਤੇ ਇਸ ਕਰਕੇ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਮੋਦੀ ਸਾਹਿਬ ਇਹ ਕਿਸਾਨਾਂ ਦਾ ਹੱਲ ਲੱਭੋ। ਇਹ ਕਿਸਾਨ ਇਸੀ ਦੇਸ਼ ਦੇ ਨੇ, ਕੋਈ ਹੋਰ ਗ੍ਰਹਿ ਤੋਂ ਨਹੀਂ ਆਏ। ਦੇਖੋ ਜੇ ਖੇਤੀ ਖਤਮ ਹੋ ਗਈ ਤਾਂ ਦੇਸ਼ ਖਤਮ ਹੋ ਜਾਣਾ, ਇਹ ਮੋਦੀ ਸਾਹਿਬ ਨੂੰ ਦੇਖਣਾ ਚਾਹੀਦਾ।